ਬਾਬਾ ਕਹਿੰਦੇ ਹਨ ਕਿ ਤੁਸੀਂ ਬੱਚੇ ਤਾਂ ਬਾਪ ਦੇ ਮਿੱਠੇ ਮਿੱਠੇ ਮਸਤਕ ਮਣੀ ਬੱਚੇ ਹੋ। ਬਾਪ ਤੁਹਾਡੇ ਸੱਚੇ ਦਿਲ ਅਤੇ ਪਿਆਰ ਨੂੰ ਦੇਖਦਾ ਹੈ, ਇਸ ਲਈ ਖੁਦ ਪੜ੍ਹਾਉਣ ਲਈ ਆਇਆ ਹੈ। ਹੁਣ ਬਿਲਕੁਲ ਬੇਫਿਕਰ ਹੋ ਕੇ ਮਿਹਨਤ ਨਾਲ ਆਪਣੀ ਚੈਕਿੰਗ ਕਰੋ, ਆਪਣੇ ਉੱਤੇ ਅਟੈਂਸ਼ਨ ਰੱਖੋ, ਆਪਣੇ ਆਪ ਨੂੰ ਚੇਂਜ ਕਰੋ, ਬਾਪ ਦੀ ਪਾਲਣਾ ਦਾ, ਪੜ੍ਹਾਈ ਦਾ ਸਬੂਤ ਦਿਓ। ਕਿਸੇ ਵੀ ਗੱਲ ਵਿੱਚ, ਕੋਈ ਵੀ ਗੱਲ ਹੋਵੇ, ਕੋਈ ਵੀ ਬੱਚਾ ਅਲਬੇਲਾ ਨਾ ਬਣੇ। ਬਾਪ ਸਮੇਂ ਦੀ ਨੇੜਤਾ ਨੂੰ ਦੇਖ ਕੇ ਤੁਹਾਨੂੰ ਸਮਝਾਣੀ ਦੇ ਰਹਾ ਹੈ। ਬਸ ਤੁਸੀਂ ਬੱਚੇ ਬਾਪ ਦੀ ਛੋਟੀ ਛੋਟੀ ਸਮਝਾਣੀ ਉੱਤੇ 100% ਨਿਸ਼ਚੇ ਰੱਖ ਕੇ ਪੁਰਸ਼ਾਰਥ ਕਰੋ। ਬਾਪ ਨਹੀਂ ਚਾਹੁੰਦਾ ਕਿ ਬਾਪ ਦੇ ਕਿਸੇ ਵੀ ਬੱਚੇ ਨੂੰ ਅੰਤ ਤੇ ਪਛਤਾਉਣਾ ਪਵੇ। ਪੁਰਸ਼ਾਰਥ ਤਾਂ ਤੁਹਾਨੂੰ ਹੀ ਕਰਨਾ ਪੈਣਾ ਨਾ, ਇਸ ਲਈ ਹਰ ਪਲ ਆਪਣੇ ਉੱਤੇ ਅਟੈਂਸ਼ਨ ਰੱਖੋ। ਦੇਖੋ, ਬਾਪ ਕਹਿੰਦੇ ਹਨ ਕਿ ਆਪਣੇ ਆਪ ਨੂੰ ਬੇਫਿਕਰ ਬਾਦਸ਼ਾਹ, ਹਲਕਾ, ਖੁਸ਼, ਸੰਤੁਸ਼ਟ ਰੱਖਣਾ ਹੈ ਤੇ ਇਸ ਦੀ ਚੈਕਿੰਗ ਵੀ ਬਹੁਤ ਹੀ ਬਰੀਕੀ ਨਾਲ ਕਰਨੀ ਹੈ। ਕਈ ਵਾਰ ਨਾ ਕਰਮ ਕਰਦੇ ਹੋਏ ਤੁਹਾਡਾ ਬਾਪ ਨਾਲ ਬਹੁਤ ਹੀ ਪਾਵਰਫੁਲ ਕਨੈਕਸ਼ਨ ਹੁੰਦਾ, ਪਰ ਤੁਸੀਂ ਉਸ ਦਾ ਅਨੁਭਵ ਨਹੀਂ ਕਰ ਪਾਉਂਦੇ, ਤਾਂ ਇਹੀ ਸੋਚਦੇ ਕਿ ਬੈਠ ਕੇ ਯੋਗ ਤਾਂ ਕੀਤਾ ਨਹੀਂ। ਨਹੀਂ, ਬੈਠ ਕੇ ਯੋਗ ਲਗਾਉਣਾ ਬਹੁਤ ਬਹੁਤ ਚੰਗਾ ਹੈ, ਪਰ ਕਰਮਯੋਗੀ ਦੀ ਵੀ ਸਟੇਜ ਕੋਈ ਘੱਟ ਨਹੀਂ ਹੈ। ਬਸ ਇਸ ਵਿੱਚ ਕਰਮ ਕੌਂਸ਼ੀਅਸ ਹੋਣ ਦੀ ਬਜਾਏ ਕਰਮਯੋਗੀ, ਆਪਣੇ ਆਪ ਨੂੰ ਆਤਮਾ ਸਮਝ ਕੇ ਬਾਪ ਨਾਲ ਕੰਬਾਈਨਡ ਰਹਿਣ ਦਾ ਬਹੁਤ ਹੀ ਅਭਿਆਸ ਕਰਨਾ ਹੈ। ਇਸ ਲਈ ਤੁਸੀਂ ਆਪਣੀ ਚੈਕਿੰਗ ਵੀ ਕਰ ਸਕਦੇ ਹੋ। ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਨਾ ਕਿ ਤੁਹਾਡੇ ਅੰਦਰ ਗਿਆਨ ਸ਼ਕਤੀਆਂ ਆਪਣੇ ਵੱਲ ਅਟੈਂਸ਼ਨ ਵੀ ਵਧਾ ਰਹੇ ਹਨ, ਤਾਂ ਫਿਰ ਇਸ ਦਾ ਮਤਲਬ ਹੈ ਕਿ ਪਰਿਵਰਤਨ ਹੋ ਰਹਾ ਹੈ। ਆਪਣੇ ਪੁਰਸ਼ਾਰਥ ਉੱਤੇ ਸੰਤੁਸ਼ਟ ਰਹੋ। ਜੇ ਤੁਸੀਂ ਬੱਚੇ ਵਾਰ-ਵਾਰ ਡਿਸਟਰਬ ਹੋ ਜਾਂਦੇ ਹੋ, ਤਾਂ ਤੁਹਾਨੂੰ ਬਾਪ ਦੀ ਯਾਦ ਦੇ ਨਾਲ ਨਾਲ ਆਪਣੇ ਵਿਵਹਾਰ ਵੱਲ ਵੀ ਅਟੈਂਸ਼ਨ ਵਧਾਉਣਾ ਪਵੇਗਾ। ਇਸ ਦੀ ਸਪੀਡ ਤੇਜ਼ ਰੱਖਣੀ ਪਵੇਗੀ, ਕਿਉਂਕਿ ਸਮਾਂ ਬਹੁਤ ਬਹੁਤ ਹੀ ਘੱਟ ਹੈ। ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ ਜਾ ਰਹਾ ਹੈ, ਤਾਂ ਪੁਰਸ਼ਾਰਥ ਵੀ ਮੁਸ਼ਕਲ ਹੁੰਦਾ ਜਾਵੇਗਾ। ਇਸ ਲਈ ਜੋ ਥੋੜ੍ਹਾ ਜਿਹਾ ਵੀ ਸਮਾਂ ਬਚਿਆ ਨਾ, ਉਸ ਵਿੱਚ ਬਾਪ ਦੇ ਸੰਜੋਗ ਅਤੇ ਸਮੇਂ ਦਾ ਫਾਇਦਾ ਉਠਾ ਕੇ ਪੁਰਸ਼ਾਰਥ ਕਰੋ। ਯੋਗ ਦੇ ਨਾਲ ਨਾਲ ਆਪਣੇ ਉੱਤੇ, ਆਪਣੇ ਆਪ ਦੇ ਪਰਿਵਰਤਨ ਉੱਤੇ ਫੁੱਲ ਅਟੈਂਸ਼ਨ ਰੱਖਣਾ ਹੈ। ਇਹ ਪੜ੍ਹਾਈ ਹੀ ਹੈ ਜੋ ਮਨੁੱਖ ਤੋਂ ਦੇਵਤਾ, ਤਮੋਗੁਣੀ ਆਤਮਾ ਨੂੰ ਪਰਿਵਰਤਨ ਕਰਕੇ ਸਤੋਗੁਣੀ ਆਤਮਾ ਬਣਾ ਦਿੰਦੀ ਹੈ। ਇਸ ਲਈ ਚੈੱਕ ਐਂਡ ਚੇਂਜ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।